ਹੀ लाडਲੀ ਕਰਕੇ ਜਾਣੀ ਜਾਂਦੀ ਹੈ ਪਰ ਜਦੋਂ ਵਿਆਹ ਕੇ ਸਹੁਰੇ ਘਰ ਜਾਂਦੀ ਉਦੋਂ ਗੁਣਾ ਕਰਕੇ ਕੀਮਤ ਪੈਂਦੀ ਜਿਹੜੇ ਪਿਤਾ ਦੀ ਦਿੱਤੀ ਕੋਈ ਪੂੰਜੀ ਨੂੰ ਕੁਝ ਮੁਨਾਫਾ ਲਾਭ ਘਟ ਕੇ ਆਉਂਦੇ ਨੇ ਸਪੁੱਤਰ ਉਹਨਾਂ ਨੂੰ ਕਿਹਾ ਜਾਂਦਾ ਇੱਕ ਬਚਨ ਸਿਰ ਭਾਈ ਗੁਰਦਾਸ ਸਾਹਿਬ ਦਾ ਦਾਸ ਨੇ ਕਹਿਣਾ ਵੇਖੋ ਪੁਰਾਣੀ ਸਮੇਂ ਸੀ ਸਾਡੀ ਇੱਕ ਰੀਤ ਕਿ ਪੁਰਾਣੀ ਸਮੇਂ ਸਤਕਾਰ ਕਿਵੇਂ ਜਿੰਨਾ ਕਿਵੇਂ ਧੀ ਨੂੰ ਵਿਆਹ ਤੋਂ ਪਹਿਲਾਂ ਮੈਂ ਫਿਰ ਸ਼ਬਦ ਕਹਿ ਰਿਹਾ ਪੁਰਾਣੇ ਸਮੇਂ ਅੱਜ ਕਾਉਂ ਕੇ ਪੜ੍ਹਾਈ ਦਾ ਸਾਰਾ ਸਿਸਟਮ ਚੇਂਜ ਹੋ ਚੁੱਕਾ ਹੈ ਪੁਰਾਣੇ ਸਮੇਂ ਜੋ ਉਦਾਹਰਣ ਹੈ ਉਸ ਵਕਤ ਧੀ ਨੂੰ ਵਿਆਹ ਤੋਂ ਪਹਿਲਾਂ ਇੱਕ ਤਾਂ ਚੌਂਕਾ ਚੁੱਲਾ ਸਾਮਣਾ ਸਮਝਾਇਆ ਜਾਂਦਾ ਸੀ ਸਮਝੀਏ ਚੌਂਕਾ ਚੁੱਲਾ ਪੁੱਤਰ ਤੂੰ ਰੋਟੀ ਕਿਵੇਂ ਪਕਾਣੀ ਹੈ ਸਬਜ਼ੀ ਕਿਵੇਂ ਬਣਾਣੀ ਹੈ ਆ ਚੀਜ਼ ਕਿਵੇਂ ਬਣਾਣੀ ਹੈ ਤੇ ਕੋ ਕਲਾਸ ਕੋਈ ਨਹੀਂ ਸੀ ਲੱਗਦੀ ਪਿਆਰਿਓ ਮਾਂ ਹੀ ਏਡੀ ਵੱਡੀ ਟੀਚਰ ਸੀ ਉਹ ਮਾਂ ਹੀ ਚੌਂਕੀ ਧੀ ਨੂੰ ਸਭ ਕੁਝ ਸਮਝਾ ਦਿੰਦੀ ਸੀ ਬੀਤੂ ਨੂੰ ਕਿਵੇਂ ਰੋਟੀ ਪਾਣੀ ਕਰਨਾ ਉਸ ਤੋਂ ਬਾਅਦ ਫਿਰ ਮਾਂ ਅਗਲਾ ਕੰਮ ਕਰਦੀ ਸੀ ਕਿ ਤੈਨੂੰ ਕੱਪੜੇ ਕੱਢਣੇ ਆਉਂਦੇ ਨੇ ਚਾਦਰਾਂ ਬੀਬੀਆਂ ਕੱਢਦੀਆਂ ਸਨ ਸੱਚੀ ਗੱਲ ਆਪਣੀਆਂ ਫੁਲਕਾਰੀਆਂ ਕੱਢਦੀਆਂ ਸਨ ਆਪਣੇ ਖੱਥਾਨਾ ਤਾਣੇ ਤਣ ਕੇ ਖੱਡੀ ਲਾ ਕੇ ਚਿੱਦਰੀਆਂ ਬੁੰਡੀਆਂ ਸਨ ਖੇਸ ਤੇ ਚਾਦਰਾਂ ਬੁੰਡੀਆਂ ਸਨ ਤੇ ਫਿਰ ਅਗਲੀ ਗੱਲ ਮਾਂ ਜਦੋਂ ਵਿਆਹ ਨੇੜੇ ਆਉਂਦਾ ਸੀ ਕਹਿੰਦੀ ਸੀ ਮੇਰੀ ਧੀਏ ਤੂੰ ਚੱਲ ਹੀ ਖੈਂ ਆ ਕੋਈ ਸਹੁਰੇ ਕਰ ਹੋਣਾ ਪਰ ਇਹਨੂੰ ਇਸ ਪਾਖੇ ਨਾਲ ਲਾਜੋ ਵੀ ਔਰਤ ਨੂੰ ਨੀਵਾ ਦਿਖਾਣ ਲਈ ਵੀ ਤੇਰੇ ਕੁਝ ਫਰਜ਼ ਨੇ ਉਸ ਤੋਂ ਬਾਅਦ ਤੇਰਾ ਕਰ ਹੋਵੇ ਆ ਗੁਣ ਤੂੰ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਹੈ ਰੋਟੀ ਪਾਣੀ ਤੋਂ ਤੇਰੇ ਘਰ ਕੋਲੋਂ ਕੋਈ ਖਾਲੀ ਨਾ ਜਾਏ ਭਾਈ ਸਾਹਿਬ ਕਹਿੰਦੇ ਆਓ ਪਿਆਰਿਓ ਮਾਪਿਆਂ ਦੇ ਘਰ ਚ ਧੀ ਲਾਡਾਂ ਵਾਲੀ ਹੈ ਸਹੁਰੇ ਦੇ ਘਰ ਵਿੱਚ ਕੀ ਕੀਮਤ ਪੈਂਦੀ ਹੈ ਗੁਣਾ ਦੇ ਕਰਕੇ ਕਿਉਂਕਿ ਅੱਜ ਕੱਲ ਤਾਂ ਪੈਸੇ ਕਰਕੇ ਯਾਦਾ ਪੈਂਦੀ ਹੈ ਮੈਂ ਗੁਰੂ ਸੱਚੀ ਲੋ ਜਿਹੜੀ ਟੌਪ ਦੀ ਕਾਰਨ ਹੈ ਮੈਂ ਉਥੋਂ ਦੀ ਗੱਲ ਕਰ ਰਿਹਾ ਗੱਡੀ ਆ ਗਈ ਕੋਈ ਕਰੋੜ ਰੁਪਇਆ ਰੋਟੀ ਤੇ ਲਾਤਾ ਤੇ ਚਾਹ ਬਣਾਉਣ ਦੀ ਅਕਲ ਵੀ ਨਾ ਹੋਵੇ ਕਿੰਨੇ ਬਸ ਠੀਕ ਹੀ ਠੀਕ ਹੈ ਜੀ ਉਹ ਪੁਰਾਣੇ ਸਮੇਂ ਦੀ ਗੱਲ ਹੈ ਇਹ ਬੜਾ ਵੱਡੀ ਗੱਲ ਸੀ ਇੱਥੋਂ ਤੱਕ ਮੈਂ ਜੀ ਗੁਰੂ ਅਰਗੁਨ ਸਾਹਿਬ ਦੀ ਇੱਕੋ ਬੇਟੀ ਬੀਬੀ ਵੀਰੋ ਜੀ ਬੀਬੀ ਜੀ ਦਾ ਵਿਆਹ ਚੁਬਾਲ ਹੋਇਆ ਸੀ ਇਹ ਅੰਮ੍ਰਿਤਸਰ ਦੇ ਨੇੜੇ ਜੀ ਚੁਬਾਲ ਤੇ ਜਿਸ ਵਕਤ ਆਜ਼ੂਰ ਡੋਲੀ ਚ ਬਿਠਾਉਣ ਲੱਗੇ ਨਾ ਬੇਟੀ ਨੂੰ ਤਾਂ ਤੁਹਾਨੂੰ ਪਤਾ ਵੀ ਪਤਾਂ ਨੂੰ ਧੀ ਮਿਲਦੀ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਮੈਂ ਅੱਜ ਵੀ ਇੱਛਾ ਮੈਂ ਗੁਰੂ ਹਰਗੋਬਿੰਦ ਸਾਹਿਬ ਦਾ ਕਾਫੀ ਜ਼ਿਕਰ ਕਰਨਾ ਚਾਹਣਾ ਨਾਮ ਧਿਆਨ ਸਾਜਣਾ ਜਦੋਂ ਤੋਰਨ ਲੱਗੇ ਤੇ ਬੀਬੀ ਵੀਰੋਜੀ ਪਿਤਾ ਜੀ ਨੂੰ ਗੱਲ ਲੱਕੇ ਮਿਲੀ ਤੇ ਮਾਰਨੇ ਸਿਰ ਤੇ ਆਥਰਾ ਕੇ ਸ਼ਬਦ ਕਹੇ ਅਸੀਸ ਦਿੱਤੀ ਉਦੋਂ ਬਾਅਦ ਮਾਂ ਨੂੰ ਮਿਲੀ ਮਾਤਾ ਦਮੋਦਰੀ ਜੀ ਨੂੰ ਤੇ ਮਾਤਾ ਜੀ ਨੇ ਪਤਾ ਕੀ ਕਿਆ ਕਹਿਣ ਲੱਗੀ ਸੁਣ ਬੀਬੀ ਮੈਂ ਤੁਝੇ ਸੁਣਾਉ ਪਤ ਕੀ ਮਹਿਮਾ ਕਹਿਤਾ ਗਾਉ ਪਤ ਸੇਵਕ ਕੀ ਸੇਵਾ ਸਫਲੀ ਪਤ ਬਿਨ ਅਵਰ ਕਰੈ ਸਭ ਲਿਖਲੀ ਫਿਰ ਸੁਣ ਗੁਰੂ ਅਰਗੁਬਿੰਦ ਸਾਹਿਬ ਉਪਦੇਸ਼ ਦੇ ਰਿਹਾ ਇਹ ਪਹਿਲੀਆਂ ਤੁਕਾਂ ਸਤਿਗੁਰਾਂ ਦੀਆਂ ਨੇ ਸੁਣ ਬੀਬੀ ਇਹ ਢੀਰੂ ਬੀਬੀ ਵੀ ਕਹਿੰਦੇ ਨੇ ਦਿਸਣ ਪੰਜਾਬ ਵਿੱਚ ਸੁਣ ਬੀਬੀ ਮੈਂ ਤੁਝੇ ਸੁਣਾਉ ਪਤ ਕੀ ਮਹਿਮਾ ਕਹਿਤਾ ਗਾਉ ਪਤ ਸੇਵਕ ਕੀ ਸੇਵਾ ਸਫਲੀ ਪਤ ਬਿਨ ਅਵਰ ਕਰਾਏ ਸਭ ਨਿਭਲੀ ਹੁਣ ਅੱਗੇ ਕਿਨੇ ਗੁਰ ਜਨ ਕੀ ਬਹੁ ਇੱਜ਼ਤ ਕਰਨੀ ਸੁਣਿਓ ਇਥੇ ਗੁਰ ਜਨ ਦਾ ਅਰਥ ਗੁਰੂ ਨਹੀਂ ਗੁਰ ਜਨ ਦਾ ਅਰਥ ਹੈ ਵੱਡੇ ਨੇ ਜਿਹੜੇ ਘਰ ਚ ਤੇਰੇ ਸਹੁਰੇ ਘਰ ਚ ਜਿਹੜੇ ਤੇਰੇ ਪਤੀ ਦੇ ਪਿਤਾ ਨੇ ਜਾਂ ਉਹਦਾ ਦਾਦਾ ਹੈ ਉਸ ਦਾਦੇ ਦੇ ਤੇਰੇ ਸਹੁਰੇ ਦੇ ਜਿਹੜੇ ਭਰਾ ਨੇ ਇਹ ਗਲਤੀ ਇਹ ਚੇਤੇ ਰੱਖੀ ਉਹਨਾਂ ਬਜ਼ੁਰਗਾਂ ਦੀ ਇੱਜ਼ਤ ਜ਼ਰੂਰ ਕਰੀ ਕਿ ਢੀ ਵੱਡੀ ਸਿੱਖਿਆ ਜੀ ਮਾਰ ਦਿੱਤੀ ਰਿਹਾ ਗੁਰ ਜਨ ਕੀ ਇੱਜ਼ਤ ਬਹੁ ਕਰਨੀ ਸਾਸ ਸੇਵ ਰਿੱਧ ਮੈਂ ਸੋ ਧਰਨੀ ਕੁੱਲ ਕੀ ਬਤ ਚਿਤ ਮੈਂ ਧਰਨੀ ਖੋਟੀ ਸੰਗਤ ਕਬੂ ਨਾ ਕਰਨੀ ਇਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਕਹ ਰਹੇ ਮਾਤਾ ਦਮੋਦਰੀ ਪਤਾ ਇਹ ਕਹੇ ਨੇ ਸੁਣ ਪੁੱਤਰੀ ਪ੍ਰਾਨਨ ਤੇ ਪਿਆਰੀ ਇਸ ਤੇ ਬੈਸ ਬਿਤਾਇ ਸੋ ਕਾਰੀ ਕੀ ਕੰਮ ਪਰ ਬਾਤ ਉੱਠ ਕੇ ਮੱਜਨ ਕਰਿਓ ਗੁਰਬਾਣੀ ਕੋ ਮੁਖ ਤੇ ਰਰਿਓ ਤੀਏ ਅੰਮ੍ਰਿਤ ਵੇਲੇ ਉਠ ਕੇ ਇਸ਼ਨਾਨ ਕਰਕੇ ਸਤਗੁਰਾਂ ਦੀ ਬਾਣੀ ਦਾ ਨਿਤਨੇਮ ਜ਼ਰੂਰ ਕਰੀਓ ਮੈਂ ਇੱਕ ਬੇਨਤੀ ਕਰਾ ਕਿਹੜਾ ਜੀ ਅੱਜ ਦੱਸਦਾ ਬੇ ਲੋਕੀ ਤਾਂ ਆਪ ਨਹੀਂ ਨੇਤਰੀ ਨੂੰ ਕਰਦੇ ਮੈਂ ਕਿ ਪਿਛਲੇ ਦਿਨ ਕਿਹਾ ਲੋਕੀ ਧਰਮ ਨੂੰ ਮਰ ਲਈ ਧਰਮ ਲਈ ਮਰਨ ਨੂੰ ਤਿਆਰ ਨੇ ਧਰਮ ਕਮਾਣ ਨੂੰ ਤਿਆਰ ਕੋਈ ਨਹੀਂ ਫੂਕ ਦਿਆਂਗੇ ਰਾਹ ਦਿਆਂਗੇ ਪੁੱਛੋ ਕੋਈ ਨਾ 70 ਵਿਛਾ ਦੇਵਾਂਗਾ ਚ ਮਿਲਦਾ ਨਾ ਅੱਜ ਕੱਲ ਅਸੀਂ ਆਹ ਕਰਦੇ ਆ ਗੁਰਮਖੋ ਸ਼ਰੀਰ ਨੂੰ ਮਾਰਨ ਤੋਂ ਪਹਿਲਾਂ ਸ਼ਬਦ ਵਿੱਚ ਮਨ ਨੂੰ ਮਾਰ ਲਈਏ ਜੇ ਧਰਮ ਕਮਾਣਾ ਹੈ ਤਾਂ ਮਹਾਰਾਜ ਨੇ ਕਿਹਾ ਇਸ ਤਰ੍ਹਾਂ ਉਮਰ ਬੀਤੇਗੀ ਫਿਰ ਅਰਜ ਹੈ ਧੀ लाडली ਕਰਕੇ ਜਾਣੀ ਜਾਂਦੀ ਹੈ ਪਰ ਜਦੋਂ ਵਿਆਹ ਕੇ ਸਹੁਰੇ ਘਰ ਜਾਂਦੀ ਉਦੋਂ ਗੁਣਾ ਕਰਕੇ ਕੀਮਤ ਬੈਂਦੀ ਹੈ ਦੂਸਰੀ ਬੇਨਤੀ business ਕਰਨ ਵਪਾਰ ਕਰਨ ਸਾਰੇ ਜਾਂਦੇ ਨੇ ਜਿਹੜੇ ਪਿਤਾ ਦੀ ਦਿੱਤੀ ਕੋਈ ਪੂੰਜੀ ਨੂੰ ਕੁਝ ਮੁਨਾਫਾ ਲਾਭ ਘਟ ਕੇ ਆਉਂਦੇ ਨੇ ਸਪੁੱਤਰ ਉਹਨਾਂ ਨੂੰ ਕਿਹਾ ਜਾਂਦਾ ਹੈ ਜੰਗ ਵਿੱਚ ਸਾਰੇ ਉਤਰਦੇ ਆ ਪਰ ਜਿਹੜੇ ਜਿੱਤ ਕੇ ਆਉਂਦੇ ਨੇ ਬਹਾਦਰ ਉਹ ਹੀ ਨੇ ਸਰੀਰ ਤਾਂ ਸਭ ਨੂੰ ਮਿਲਿਆ ਪਿਆਰਿਓ ਜਿੱਤ ਕਿਉ ਜਾਂਦੇ ਨੇ ਜਿਹੜੇ ਗੁਰੂ ਦੇ ਸ਼ਬਦ ਤੇ ਸੰਗਤ ਨਾਲ ਜੁੜੇ ਹੋਏ ਆ ਮਹਾਰਾਜ ਜੀ ਨੇ ਫਰਮਾਇਆ ਭਾਈ ਸਾਹਿਬ ਨੇ ਗੁਰਦਾਸ ਸਾਹਿਬ ਨਹਿਰ ਕਵਾਰ ਕੰਨਿਆ ਲਾਡਲੀ ਕੈ ਮਾਨੀਅਤ ਮੈਂ ਅਖਰੀ ਅਰਤ ਨਹੀਂ ਕਰਾਂਗਾ ਮੈਂ ਸਿੱਧੇ ਅਰਤ ਕਰ ਦਿੱਤੇ ਆ ਨਹਿਰ ਦਾ ਲਬਜ਼ੀ ਅਰਥ ਹੁੰਦਾ ਪੇਕਾਂ ਕਰ ਆ ਪੇਕਾ ਕਰ ਕਹਿੰਦੇ ਆ ਨਾ ਪਿਓ ਵੈਸੇ ਪਿਓਕੇ ਪਿਤਾ ਦਾ ਘਰ ਨਹਿਰ ਕਵਾਰ ਕੰਨਿਆ ਲਾਡਲੀ ਕੈ ਮਾਨੀਅਤ ਵਿਆਹ ਸਸਰਾਰ ਜਾਏ ਗੁਨਨ ਕੈ ਮਾਨੀਏ ਬਨਜ ਬਿਹਾਰ ਲਗ ਜਾਤ ਹੈ ਵਿਦੇਸ ਪ੍ਰਾਨੀ ਕਈ ਹੈ ਸਪੂਤ ਲਾਭ ਲਬਤ ਕਹਾਨੀਐ ਜੈਸੇ ਤੋਂ ਸੰਗਰਾਮ ਸਮੇਂ ਪਰ ਧਰਮ 에 ਅਕੇਲੋ ਜਾਏ ਜੀਤ ਆਵੇ ਸੋਈ ਸੂਰ ਸੁਪੱਤ ਬਖਾਨੀਐ ਮਾਨਸ ਜਨਮ ਪਾਏ ਚਰਨ ਸ਼ਰਨ ਗੁਰ ਸਾਧ ਸੰਗਤ ਮਿਲ ਗੁਰਦਵਾਰ ਪਹਿਚਾਨੀਐ ਸ਼ਰੀਰ ਮਿਲ ਗਿਆ ਹੈ ਪਿਆਰਿਓ ਸ਼ਰੀਰ ਨੂੰ ਗੁਰੂ ਕੀ ਬਾਣੀ ਮਿਲ ਜਾਏ ਸੰਗਤ ਮਿਲ ਜਾਏ ਸੰਗਤ ਤੋਂ ਬਿਨਾ ਜਨਮ ਨਹੀਂ ਜਿੱਤਿਆ ਜਾਂਦਾ